ਆਪਣੀ ਪੰਜਾਬੀ 35 ਅੱਖਰੀ ਆਪਾਂ ਨੂੰ ਸਾਰਿਆਂ ਨੂੰ ਹੀ ਆਉਂਦੀ ਆ ਤੇ ਇਹ ਵੀ ਆਉਂਦਾ ਕਿ ਉਹਦੀਆਂ ਅਲੱਗ-ਅਲੱਗ ਸਾਊਂਡਸ ਦੇ ਨਾਲ, ਧੁਨੀਆਂ ਦੇ ਨਾਲ ਅਲੱਗ-ਅਲੱਗ ਸ਼ਬਦ ਕਿਸ ਤਰ੍ਹਾਂ ਬਣਦੇ ਆ। ਪਰ ਅੱਜ ਦੀ ਕਲਾਸ 'ਚ ਆਪਾਂ ਸਿੱਖਾਂਗੇ ਕਿ ਪੰਜਾਬੀ 35 ਅੱਖਰੀ ਨੂੰ ਅੰਗਰੇਜ਼ੀ 'ਚ ਕਿਵੇਂ ਲਿਖਣਾ, ਉਹਦੀਆਂ ਅਲੱਗ-ਅਲੱਗ ਸਾਊਂਡਸ ਦੇ ਨਾਲ, ਧੁਨੀਆਂ ਦੇ ਨਾਲ ਅਲੱਗ-ਅਲੱਗ ਸ਼ਬਦ ਅੰਗਰੇਜ਼ੀ ਦੇ ਵਿੱਚ ਕਿਸ ਤਰ੍ਹਾਂ ਬਣਦੇ ਆ। ਅੱਜ ਦੀ ਕਲਾਸ 'ਚ ਆਪਾਂ ਇਹਦੇ ਪਹਿਲੇ ਪੰਜ ਅੱਖਰ ਹੀ ਸਿੱਖਾਂਗੇ, ਊੜਾ, ਆੜਾ, ਈੜੀ, ਸੱਸਾ, ਹਾਹਾ। So let's start. ਤਾਂ ਸਭ ਤੋਂ ਪਹਿਲਾ ਅੱਖਰ ਹੈ ਊੜਾ। ਹੁਣ ਊੜੇ ਨੂੰ ਆਪਾਂ ਅੰਗਰੇਜ਼ੀ ਜਾਂ ਤਾਂ ਯੂ ਨਾਲ ਲਿਖਦੇ ਹਾਂ ਜਾਂ ਓ ਨਾਲ ਲਿਖਦੇ ਹਾਂ, ਠੀਕ? ਤਾਂ ਇਹ ਛੇ ਸਾਊਂਡ ਬਣਦੀਆਂ ਜਿਹੜੀਆਂ ਹੈਗੀਆਂ ਅਲੱਗ-ਅਲੱਗ ਲਗਾ ਮਾਤਰਾ ਜਾਂ ਲਗਾ ਅੱਖਰ ਲਾ ਕੇ ਊੜੇ ਦੇ ਨਾਲ। ਮੈਨੂੰ ਤਾਂ ਇਹ ਛੇ ਹੀ ਲੱਭੀਆਂ, ਜੇ ਕੋਈ ਹੋਰ ਵੀ ਸਾਊਂਡ ਬਣਦੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਲਿਖ ਸਕਦੇ ਆ, ਠੀਕ ਹੈ? ਤਾਂ ਸਭ ਤੋਂ ਪਹਿਲਾਂ ਦੇਖੋ, ਜਦੋਂ ਊੜੇ ਦੇ ਪੈਰ 'ਚ ਆਪਾਂ ਔਂਕੜ ਪਾਉਂਦੇ ਆ ਤਾਂ ਸਾਊਂਡ ਬਣਦੀ ਆ ਊ। ਇਹਨੂੰ ਇੰਗਲਿਸ਼ 'ਚ ਲਿਖਦੇ ਆ ਆਪਾਂ ਯੂ ਦੇ ਨਾਲ, ਠੀਕ? ਜਿਵੇਂ ਇੱਕ ਸ਼ਬਦ ਬਣਦਾ ਹੁੰਦਾ ਇਸ ਸਾਊਂਡ ਦੇ ਨਾਲ, ਉਮਰ, ਠੀਕ? ਹੁਣ ਅੰਗਰੇਜ਼ੀ 'ਚ ਕਿਵੇਂ ਲਿਖਿਆ ਜਾਊਗਾ? UMAR, ਠੀਕ? ਹੁਣ ਅੱਗੇ ਦੇਖੋ, ਊੜੇ ਦੇ ਪੈਰ 'ਚ ਔਂਕੜ ਤੇ ਉੱਤੇ ਬਿੰਦੀ। ਇੱਥੇ ਊੜੇ ਨੂੰ ਟਿੱਪੀ ਨਹੀਂ ਪੈ ਸਕਦੀ, ਇਸੇ ਕਰਕੇ ਉਹ ਬਿੰਦੀ ਜਿਹੜੀ ਹੈ ਟਿੱਪੀ ਦਾ ਰੋਲ ਹੀ ਪਲੇ ਕਰਦੀ ਹੈ ਇੱਥੇ, ਠੀਕ? ਤਾਂ ਇੱਥੇ ਸਾਊਂਡ ਬਣਦੀ ਆ ਊ। ਤਾਂ ਇੰਗਲਿਸ਼ ਦੇ ਵਿੱਚ ਇਹ ਸਾਊਂਡ ਨੂੰ UN ਦੇ ਨਾਲ ਲਿਖਿਆ ਜਾਂਦਾ। ਜਿਵੇਂ ਹੁਣ ਇਹਦੇ ਨਾਲ ਸ਼ਬਦ ਕੀ ਬਣਦਾ ਗਾ? ਉਂਗਲ, ਠੀਕ? ਇਹਨੂੰ ਇੰਗਲਿਸ਼ 'ਚ ਲਿਖਿਆ ਜਾਣਾ UNGAL, GAL, ਠੀਕ, ਉਂਗਲ। ਨੈਕਸਟ ਸਾਊਂਡ ਹੈ ਜਦੋਂ ਊੜੇ ਦੇ ਪੈਰ 'ਚ ਔਂਕੜ ਪਵੇ ਤੇ ਉੱਤੇ ਟਿੱਪੀ ਪਵੇ ਤਾਂ ਸਾਊਂਡ ਬਣਦੀ ਆ ਊ। ਇਹ ਲਿਖਿਆ ਜਾਊਗਾ ਇੰਗਲਿਸ਼ ਦੇ ਵਿੱਚ ਯੂ ਦੇ ਨਾਲ ਹੀ ਅਗੇਨ, ਠੀਕ? ਤਾਂ ਇਹਦੇ ਨਾਲ ਸ਼ਬਦ ਕਿਹੜਾ ਬਣਦਾ? ਸ਼ਬਦ ਬਣਦਾ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਉੱਤਮ, UTTAM, ਉੱਤਮ। ਨੈਕਸਟ ਸਾਊਂਡ ਹੈ ਊੜੇ ਦੇ ਪੈਰ 'ਚ ਦਲੈਂਕੜ ਲੱਗ ਕੇ ਊ। ਤਾਂ ਇਹ ਡਬਲ ਓ ਨਾਲ ਲਿਖਿਆ ਜਾਣਾ, ਠੀਕ ਹੈ? ਇੱਥੇ ਯੂ ਨਹੀਂ ਲੱਗਣੀ, ਇੱਥੇ ਡਬਲ ਓ ਆਊਗੀ। ਤਾਂ ਆਪਣੇ ਕੋਲੇ ਕਿਹੜਾ ਸ਼ਬਦ ਹੈ ਇਹ ਸਾਊਂਡ ਨਾਲ? ਜਿਵੇਂ ਪੰਜਾਬੀ 'ਚ ਸ਼ਬਦ ਹੈ ਊਠ, ਠੀਕ ਹੈ? ਊਠ ਨੂੰ ਆਪਾਂ ਇੰਗਲਿਸ਼ 'ਚ ਇਦਾਂ ਲਿਖਾਂਗੇ, OOTH, ਠੀਕ, ਊਠ। ਨੈਕਸਟ ਸਾਊਂਡ ਹੈ ਊੜੇ ਦੇ ਪੈਰ 'ਚ ਦਲੈਂਕੜ, ਉੱਤੇ ਬਿੰਦੀ। ਅਗੇਨ ਟਿੱਪੀ ਪੈਂਦੀ ਨਹੀਂ ਹੁੰਦੀ ਊੜੇ ਤੇ, ਤਾਂ ਟਿੱਪੀ ਦੀ ਥਾਂ ਤੇ ਬਿੰਦੀ ਪੈ ਜਾਂਦੀ ਹੈ, ਟਿੱਪੀ ਦਾ ਹੀ ਰੋਲ ਪਲੇ ਕਰਦੀ ਹੈ, ਨੱਕ 'ਚੋਂ ਆਵਾਜ਼ ਆਉਂਦੀ ਆ। ਸਾਊਂਡ ਬਣਦੀ ਆ ਊ। ਤਾਂ ਊ ਨੂੰ ਇੰਗਲਿਸ਼ ਦੇ ਵਿੱਚ ਲਿਖਿਆ ਜਾਂਦਾ OON ਦੇ ਨਾਲ, ਠੀਕ? ਸ਼ਬਦ ਦੇ ਨਾਲ ਬਣਦਾ ਗਾ ਜਿਵੇਂ ਸ਼ਬਦ ਹੁੰਦਾ ਪੰਜਾਬੀ 'ਚ ਊਂਘਣਾ। ਮੈਨੂੰ ਕੋਈ ਹੋਰ ਸ਼ਬਦ ਰੈਲੇਵੈਂਟ 'ਚ ਇੱਥੇ ਆਇਆ ਨਹੀਂ, ਮੈਨੂੰ ਆਹੀ ਲੱਭਿਆ, ਠੀਕ ਹੈ, ਊਂਘਣਾ। ਤਾਂ ਊਂਘਣਾ ਸ਼ਬਦ ਇਹਨੂੰ ਅੰਗਰੇਜ਼ੀ 'ਚ ਲਿਖਿਆ ਜਾਊ OONGHNA, ਠੀਕ, ਊਂਘਣਾ। ਨੈਕਸਟ ਹੈ ਊੜਾ ਜਿਹੜਾ ਹੈ ਖੁੱਲ੍ਹੇ ਮੂੰਹ ਵਾਲਾ। ਤਾਂ ਬੇਸਿਕਲੀ ਇੱਥੇ ਊੜੇ ਨੂੰ ਹੋੜਾ ਹੀ ਲੱਗਿਆ ਹੋਇਆ, ਪਰ ਕਿਉਂਕਿ ਊੜੇ ਨੂੰ ਸਿੱਧਾ ਲੱਗਦਾ ਨਹੀਂ ਹੁੰਦਾ, ਤਾਂ ਊੜਾ ਜਿਹੜਾ ਹੈ ਖੁੱਲ੍ਹੇ ਮੂੰਹ ਵਾਲਾ ਲੱਗਦਾ ਹੁੰਦਾ। ਜੇ ਆਪਾਂ ਊੜੇ ਦੇ ਉੱਤੇ ਹੋੜਾ ਲਾਉਣਾ ਹੋਵੇ ਤਾਂ ਸਾਊਂਡ ਇਹਦੀ ਬਣਦੀ ਆ ਓ। ਓ ਨੂੰ ਅੰਗਰੇਜ਼ੀ 'ਚ ਆਪਾਂ ਸਿੰਪਲੀ ਓ ਦੇ ਨਾਲ ਹੀ ਲਿਖਦੇ ਹਾਂ, ਠੀਕ ਹੈ। ਸ਼ਬਦ ਇਹਦੇ ਨਾਲ ਬਣਦਾ ਗਾ, ਜਿਵੇਂ ਆਪਾਂ ਕਹਿਣਾ ਹੋਵੇ ਓਪਰਾ, OPRA, ਓਪਰਾ। ਨੈਕਸਟ ਅੱਖਰ ਆਪਣੇ ਕੋਲ ਹੈ ਆੜਾ। ਆੜੇ ਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਏ ਨਾਲ ਲਿਖਦੇ ਹਾਂ, ਠੀਕ ਹੈ। ਤੇ ਇਹਦੇ ਨਾਲ ਸਾਊਂਡਸ ਕਿਹੜੀਆਂ ਕਿਹੜੀਆਂ? ਆੜੇ ਨੂੰ ਜਦੋਂ ਕੰਨਾ ਲੱਗਦਾ ਤਾਂ ਸਾਊਂਡ ਬਣਦੀ ਆ ਆ। ਤਾਂ ਇੰਗਲਿਸ਼ ਦੇ ਵਿੱਚ ਇਹਨੂੰ ਏ ਸਿੰਗਲ ਦਾ ਵੀ ਲਿਖਿਆ ਜਾਂਦਾ ਕਈ ਵਾਰੀ ਆਮ, ਪਰ ਜ਼ਿਆਦਾਤਰ ਜਿਹੜਾ ਹੈ ਏ ਡਬਲ ਦੇ ਨਾਲ ਜਿਹੜਾ ਹੈਗਾ ਲਿਖਣਾ ਬਣਦਾ ਇਹਦਾ, ਠੀਕ ਹੈ। ਇਹਦੇ ਨਾਲ ਸ਼ਬਦ ਬਣਦਾ ਗਾ ਆਮ, ਜਿਵੇਂ ਆਮ ਖਾਸ, ਠੀਕ, AAM, ਆਮ। ਦੂਸਰੀ ਸਾਊਂਡ ਹੈ ਆੜੇ ਨੂੰ ਕੰਨਾ, ਉੱਤੇ ਬਿੰਦੀ, ਸਾਊਂਡ ਬਣਦੀ ਆ ਆਂ। ਤਾਂ ਇੰਗਲਿਸ਼ 'ਚ ਇਹਨੂੰ ਲਿਖਿਆ ਜਾਣਾ AAN, ਠੀਕ ਹੈ। ਇਹਦੇ ਨਾਲ ਸ਼ਬਦ ਹੁੰਦਾ ਗਾ ਜਿਵੇਂ ਆਂਚ, ਆਂਚ, ਜਿਵੇਂ ਕਹਿੰਦੇ ਨੇ ਕਿ ਆਂਚ ਨਾ ਆਵੇ ਕਿਸੇ ਚੀਜ਼ ਨੂੰ, ਠੀਕ ਹੈ, ਆਂਚ। ਤਾਂ ਇਹ ਲਿਖਿਆ ਜਾਣਾ AANCH, ਠੀਕ। ਤੀਸਰੀ ਸਾਊਂਡ ਇਹਦੇ ਨਾਲ ਹੈ ਆੜੇ ਦੇ ਉੱਤੇ ਟਿੱਪੀ, ਠੀਕ ਹੈ, ਨੇਜ਼ਲ ਸਾਊਂਡ, ਨੱਕ ਦੀ ਨਾਸਕੀ ਜਿਹੜੀ ਆਵਾਜ਼ ਬਣਦੀ ਆ, ਤਾਂ ਅ, ਤਾਂ ਇਹਨੂੰ ਇੰਗਲਿਸ਼ 'ਚ ਲਿਖਿਆ ਜਾਣਾ AN, ਠੀਕ ਹੈ। ਜਿਵੇਂ ਸ਼ਬਦ ਇਹਦੇ ਨਾਲ ਹੁੰਦਾ ਗਾ ਅੰਤ, ਠੀਕ ਹੈ, ANT, ਅੰਤ। ਚੌਥੀ ਸਾਊਂਡ ਹੈ ਆੜੇ ਦੇ ਉੱਤੇ ਅੱਧਕ, ਤਾਂ ਸਾਊਂਡ ਬਣ ਜਾਂਦੀ ਆ ਅ। ਤਾਂ ਇੰਗਲਿਸ਼ 'ਚ ਇਹਨੂੰ ਕੱਲਾ ਏ ਦੇ ਨਾਲ ਹੀ ਲਿਖਿਆ ਜਾਣਾ, ਜਿਵੇਂ ਆਪਾਂ ਸ਼ਬਦ ਬਣਦਾ ਇਹਦੇ ਨਾਲ ਅੱਧ, ਠੀਕ ਹੈ, ADH। ਤਾਂ ਪੰਜਵੀਂ ਸਾਊਂਡ ਹੈ ਆੜੇ ਦੇ ਜਦੋਂ ਆਪਾਂ ਦਲਾਮ ਲਾਉਂਦੇ ਆ ਉੱਤੇ, ਠੀਕ ਹੈ, ਐ, ਸਾਊਂਡ ਬਣਦੀ ਹੈ ਐ। ਇੰਗਲਿਸ਼ 'ਚ ਇਹਨੂੰ ਲਿਖਿਆ ਜਾਂਦਾ AI, ਠੀਕ ਹੈ। ਤਾਂ ਇਹ ਆਪਾਂ ਜਿਵੇਂ ਸ਼ਬਦ ਹੋ ਗਿਆ ਐਸ਼, ਮੈਂ ਕਹਿੰਦਾ ਕਿ ਐਸ਼ ਕਰਨਾ, ਠੀਕ ਹੈ, AISH, ਠੀਕ। ਛੇਵੀਂ ਸਾਊਂਡ ਹੈ ਆੜੇ ਦੇ ਉੱਤੇ ਦਲਾਮ ਤੇ ਨਾਲ ਬਿੰਦੀ, ਠੀਕ ਹੈ, ਸਾਊਂਡ ਬਣਦੀ ਆ ਐ। ਤਾਂ ਇੰਗਲਿਸ਼ 'ਚ ਇਹ ਲਿਖਿਆ ਜਾਊਗਾ AIN। ਤਾਂ ਇਹਦੇ ਨਾਲ ਅੱਖਰ, ਸੌਰੀ, ਸ਼ਬਦ ਬਣਦਾ ਐਂਠਣ, ਠੀਕ ਹੈ, ਬਹੁਤ ਘੱਟ ਇਹਦੇ ਨਾਲ ਸ਼ਬਦ ਹੈਗੇ ਆ, ਮੈਨੂੰ ਕੋਈ ਹੋਰ ਥਿਆਇਆ ਨਹੀਂ, ਤਾਂ ਮੈਨੂੰ ਆਹੀ ਸ਼ਬਦ ਜਿਹੜਾ ਹੈ ਮੈਂ ਇੱਕ ਦੋ ਵਾਰੀ ਸੁਣਿਆ ਸੀ। ਤਾਂ ਐਂਠਣ ਸ਼ਬਦ ਜਿਹੜਾ ਹੈ, ਤਾਂ ਇਹ ਕਿਵੇਂ ਲਿਖਿਆ ਜਾਂਦਾ? AINTHAN, ਠੀਕ। ਸੱਤਵੀਂ ਸਾਊਂਡ ਹੈ ਆੜੇ ਦੇ ਉੱਤੇ ਜਦੋਂ ਆਪਾਂ ਕਨੌੜਾ ਲਾਉਂਦੇ ਆ, ਠੀਕ ਹੈ, ਤਾਂ ਸਾਊਂਡ ਬਣ ਜਾਂਦੀ ਆ ਔ। ਤਾਂ ਇੰਗਲਿਸ਼ 'ਚ ਇਹਨੂੰ ਲਿਖਿਆ ਜਾਊਗਾ AU ਦੇ ਨਾਲ। ਜਿਵੇਂ ਇਹਦੇ ਨਾਲ ਸ਼ਬਦ ਆਮ ਹੀ ਹੁੰਦਾ ਔਰਤ, ਠੀਕ ਹੈ, AURAT, ਔਰਤ, ਠੀਕ। ਅੱਠਵੀਂ ਸਾਊਂਡ ਇਹਦੇ ਨਾਲ ਹੈ ਆੜੇ ਦੇ ਉੱਤੇ ਕਨੌੜਾ, ਨਾਲ ਉੱਤੇ ਬਿੰਦੀ, ਸਾਊਂਡ ਬਣਦੀ ਆ ਔ। ਤਾਂ ਇੰਗਲਿਸ਼ 'ਚ ਲਿਖਿਆ ਜਾਊਗਾ AUN, ਠੀਕ ਹੈ। ਇਹਦੇ ਨਾਲ, ਇਹ ਸਾਊਂਡ ਦੇ ਨਾਲ ਬਹੁਤ ਘੱਟ ਜਿਹੜੇ ਸ਼ਬਦ ਆ ਗਏ। ਤਾਂ ਜਿਹੜਾ ਸ਼ਬਦ ਮੈਨੂੰ ਥਿਆਇਆ ਉਹ ਹੈ ਔਂਤਰਾ, ਜਿਵੇਂ ਆਪਾਂ, ਠੀਕ ਹੈ, ਔਂਤਰਾ ਬੇਔਲਾਦ ਨੂੰ ਵੀ ਕਹਿੰਦੇ ਆ, ਔਂਤਰਾ, ਠੀਕ। ਤਾਂ ਇਹਨੂੰ ਇੰਗਲਿਸ਼ 'ਚ ਲਿਖਿਆ ਜਾਣਾ AUNTRA। ਤਾਂ ਆਹ ਅੱਠ ਸਾਊਂਡ ਬਣਦੀਆਂ ਆੜੇ ਦੇ ਨਾਲ, ਠੀਕ ਹੈ, ਜਿੰਨੀਆਂ ਵੀ ਲਗਾ ਅੱਖਰ ਜਾਂ ਲਗਾ ਮਾਤਰਾ ਲਾ ਕੇ ਆਹ ਅੱਠ ਸਾਊਂਡ ਬਣਦੀਆਂ ਆੜੇ ਦੇ ਨਾਲ। ਅਗਲਾ ਅੱਖਰ ਆਪਣੇ ਕੋਲੇ ਹੈ ਈੜੀ। ਈੜੀ ਨੂੰ ਇੰਗਲਿਸ਼ ਦੇ ਵਿੱਚ ਈ ਨਾਲ ਵੀ ਲਿਖਿਆ ਜਾਂਦਾ ਤੇ ਆਈ ਨਾਲ ਵੀ ਲਿਖਿਆ ਜਾਂਦਾ, ਠੀਕ ਹੈ। ਜਿਵੇਂ ਹੁਣ ਇਹਦੇ ਨਾਲ ਟੋਟਲ ਛੇ ਸਾਊਂਡਸ ਬਣਦੀਆਂ। ਤਾਂ ਪਹਿਲੀ ਸਾਊਂਡ ਹੈ ਜਦੋਂ ਈੜੀ ਦੇ ਨਾਲ ਆਪਾਂ ਲਾਮ ਲਾ ਦਿੰਦੇ ਹਾਂ, ਸਾਊਂਡ ਬਣਦੀ ਹੈ ਏ। ਤਾਂ ਇਹਨੂੰ ਇੰਗਲਿਸ਼ ਦੇ ਵਿੱਚ ਈ ਦੇ ਨਾਲ ਲਿਖਿਆ ਜਾਂਦਾ। ਜਿਵੇਂ ਇਹਦੇ ਨਾਲ ਸ਼ਬਦ ਬਣਦਾ ਏਕਤਾ, ਠੀਕ ਆ, ਏਕ ਜਾਂ ਏਕਤਾ, ਠੀਕ ਹੈ, EKTA, ਏਕਤਾ। ਦੂਸਰੀ ਸਾਊਂਡ ਇਹਦੇ ਨਾਲ ਹੈ ਜਦੋਂ ਈੜੀ ਦੇ ਨਾਲ ਸਿਹਾਰੀ ਲੱਗ ਜੇ, ਏ, ਤਾਂ ਇਹਨੂੰ ਇੰਗਲਿਸ਼ ਦੇ ਵਿੱਚ ਆਈ ਦੇ ਨਾਲ ਲਿਖਿਆ ਜਾਂਦਾ। ਜਿਵੇਂ ਕਹਿਣਾ ਹੋਵੇ ਇਮਲੀ, ਠੀਕ ਹੈ, ਤਾਂ ਇਮਲੀ ਨੂੰ IMLEE ਵੀ ਲਿਖ ਸਕਦੇ ਹਾਂ ਜਾਂ IMLI ਵੀ ਲਿਖ ਸਕਦੇ ਹਾਂ। ਹੁਣ ਡਬਲ ਈ ਕਿਉਂ ਆ ਤੇ ਆਈ ਕਿਉਂ ਆ, ਇਹ ਅੱਗੇ ਇੱਥੇ ਚੱਲ ਕੇ ਮੈਂ ਸਮਝਾਉਣਾ ਤੁਹਾਨੂੰ, ਠੀਕ ਹੈ। ਅਗਲੀ ਸਾਊਂਡ ਹੈ ਜਦੋਂ ਈੜੀ ਦੇ ਨਾਲ ਸਿਹਾਰੀ ਲੱਗ ਕੇ ਉੱਤੇ ਟਿੱਪੀ ਪੈ ਜਾਵੇ, ਸਾਊਂਡ ਬਣਦੀ ਹੈ ਏ, ਤਾਂ ਇਹਨੂੰ ਇੰਗਲਿਸ਼ 'ਚ ਲਿਖਿਆ ਜਾਊਗਾ IN ਦੇ ਨਾਲ। ਇਹਦੇ ਨਾਲ ਆਮ ਤੌਰ ਤੇ ਜਿਹੜਾ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਸ਼ਬਦ ਹੈ ਉਹ ਹੈ ਇੰਚ, ਠੀਕ ਹੈ, INCH, ਠੀਕ। ਨੈਕਸਟ ਸਾਊਂਡ ਹੈ ਆਈ ਦੇ ਨਾਲ ਜਦੋਂ ਸਿਹਾਰੀ ਲੱਗ ਕੇ ਉੱਤੇ ਅੱਧਕ ਪੈ ਜੇ, ਏ, ਤਾਂ ਇੰਗਲਿਸ਼ 'ਚ ਇਹਨੂੰ ਇਕੱਲਾ ਆਈ ਦੇ ਨਾਲ ਲਿਖਿਆ ਜਾਊਗਾ। ਤਾਂ ਸ਼ਬਦ ਜਿਹੜਾ ਵਰਤਿਆ ਜਾਊਗਾ ਇਹਦੇ ਵਾਸਤੇ ਇੱਕ, I double K, ਠੀਕ। ਤਾਂ ਪੰਜਵੀਂ ਸਾਊਂਡ ਇਹਦੇ ਨਾਲ ਹੈ, ਜਦੋਂ ਆਈ ਦੇ ਨਾਲ ਜਿਹੜੀ ਹੈ ਬਿਹਾਰੀ ਲੱਗ ਜੇ, ਸਾਊਂਡ ਬਣਦੀ ਹੈ ਈ, ਠੀਕ ਹੈ। ਈ ਨੂੰ ਹੁਣ ਆਪਾਂ ਅੰਗਰੇਜ਼ੀ 'ਚ ਜਿਹੜੇ ਹੈਗੇ ਦੋ ਤਿੰਨ ਤਰੀਕਿਆਂ ਨਾਲ ਵਰਤਦੇ ਹਾਂ। ਜੇ ਤਾਂ ਇਹ ਸਾਊਂਡ ਜਮਾਂ ਸਟਾਰਟਿੰਗ 'ਚ ਆ ਜੇ, ਠੀਕ ਹੈ, ਫਿਰ ਤਾਂ ਡਬਲ ਈ ਨਾਲ ਲਿਖਿਆ ਜਾਣਾ। ਜੇ ਸਾਊਂਡ ਜਿਹੜੀ ਹੈ ਸ਼ਬਦ ਦੇ ਆਖਰ ਦੇ ਵਿੱਚ ਆਵੇ ਤਾਂ ਆਈ ਜਾਂ ਵਾਈ ਆਈ ਦੇ ਨਾਲ ਲਿਖਿਆ ਜਾਣਾ, ਠੀਕ ਹੈ। ਕਿਵੇਂ? ਇਹ ਦੇਖੋ, ਜਿਵੇਂ ਇੱਕ ਸ਼ਬਦ ਹੈ ਈਸ਼ਰ, ਠੀਕ ਹੈ। ਈਸ਼ਰ ਦੇ ਵਿੱਚ ਜਿਹੜੇ ਹੈ ਇਹ ਸਾਊਂਡ ਹੈ ਈੜੀ ਤੇ ਬਿਹਾਰੀ ਜਮਾਂ ਸਟਾਰਟਿੰਗ 'ਚ ਆ, ਠੀਕ ਹੈ। ਤਾਂ ਇਹਨੂੰ ਡਬਲ ਈ ਦੇ ਨਾਲ ਸ਼ੁਰੂ ਕਰਾਂਗੇ ਆਪਾਂ, ਜਿਵੇਂ ਡਬਲ ਈ ਐਸ ਐਚ ਏ ਆਰ। ਹੁਣ ਇਹੀ ਜੇ ਸਾਊਂਡ ਈ ਵਾਲੀ ਸਾਊਂਡ ਹੈ ਸ਼ਬਦ ਦੇ ਪਿੱਛੇ ਹੋਵੇ ਤਾਂ ਉੱਥੇ ਇਹ ਜਿਹੜਾ ਹੈ ਆਈ ਜਾਂ ਵਾਈ ਆਈ ਦੇ ਨਾਲ ਲਿਖਿਆ ਜਾਣਾ। ਜਿਵੇਂ ਸ਼ਬਦ ਹੋ ਗਿਆ ਸੇਈ, ਠੀਕ। ਹੁਣ ਇਹਦੇ 'ਚ ਸਾਊਂਡ ਪਿੱਛੇ ਆ, ਤਾਂ ਇਹਨੂੰ ਆਪਾਂ ਜਾਂ ਤਾਂ ਵਾਈ ਆਈ ਦੇ ਨਾਲ ਲਿਖਾਂਗੇ ਜਾਂ ਜਿਹੜਾ ਹੈ ਪੋਸੀਬਲੀ ਆਈ ਲਿਖ ਸਕਦੇ ਹਾਂ, ਠੀਕ ਹੈ। ਜੇ ਤਾਂ ਸਾਊਂਡ ਸ਼ਬਦ ਦੇ ਅੱਗੇ ਹੈ ਤਾਂ ਡਬਲ ਈ ਨਾਲ, ਜੇ ਸਾਊਂਡ ਸ਼ਬਦ ਦੇ ਜਮਾਂ ਪਿੱਛੇ ਆਉਂਦੀ ਆ ਤੇ ਫਿਰ ਵਾਈ ਆਈ ਦੇ ਨਾਲ ਜਾਂ ਇਕੱਲੇ ਆਈ ਨਾਲ ਵੀ ਲਿਖਿਆ ਜਾਂਦਾ ਕਦੇ ਕਦਾਈ, ਠੀਕ। ਤਾਂ ਇਸੇ ਤਰ੍ਹਾਂ ਹੀ ਜਿਹੜਾ ਹੈ ਛੇਵੀਂ ਸਾਊਂਡ ਹੈ ਈੜੀ ਬਿਹਾਰੀ ਉੱਤੇ ਜਿਹੜੀ ਹੈ ਬਿੰਦੀ, ਸਾਊਂਡ ਬਣਦੀ ਹੈ ਈ। ਤਾਂ ਈ ਨੂੰ ਜਿਹੜਾ ਹੈ ਅੰਗਰੇਜ਼ੀ 'ਚ ਲਿਖਿਆ ਜਾਊਗਾ ਡਬਲ ਈ ਐਨ ਦੇ ਨਾਲ ਜਾਂ ਵਾਈ ਆਈ ਐਨ ਦੇ ਨਾਲ। ਜੇ ਤਾਂ ਇਹ ਸਾਊਂਡ ਸ਼ਬਦ ਦੇ ਜਿਹੜੇ ਹੈਗੇ ਆ ਜਮਾਂ ਮੂਹਰੇ ਆ, ਜਿਵੇਂ ਇਹਦੇ ਨਾਲ ਮੈਨੂੰ ਕੋਈ ਬਹੁਤੇ ਸ਼ਬਦ ਥਿਆਏ ਨਹੀਂ, ਇੱਕ ਸ਼ਬਦ ਹੀ ਥਿਆਇਆ, ਈਂਧਨ। ਈਂਧਨ ਫਿਊਲ ਨੂੰ ਕਹਿ ਦਿੰਦੇ ਆਪਾਂ, ਠੀਕ ਹੈ। ਈਂਧਨ ਸ਼ਬਦ ਜਿਹੜਾ ਹੈ ਇਹਦੇ 'ਚ ਜਮਾਂ ਸਟਾਰਟਿੰਗ 'ਚ ਆ ਇਹ ਸਾਊਂਡ, ਤਾਂ ਇਹਨੂੰ ਈਂਧਨ ਸ਼ਬਦ ਨੂੰ ਆਪਾਂ ਇਸ ਤਰ੍ਹਾਂ ਲਿਖਾਂਗੇ, ਠੀਕ। ਹੁਣ ਜੇ ਮੰਨ ਕੇ ਚੱਲੋ ਇਹ ਸਾਊਂਡ ਪਿੱਛੇ ਆ ਜੇ, ਜਿਵੇਂ ਸ਼ਬਦ ਹੋ ਗਿਆ ਦੇਈਂ, ਠੀਕ ਹੈ, ਜਿਵੇਂ ਆਪਾਂ ਕਹਿੰਦੇ ਕਿ ਆਹ ਮੈਨੂੰ ਦੇਈਂ ਆਹ ਮਾੜਾ ਜਿਹਾ, ਹੈ ਨਾ, ਕੋਈ ਖਾਣ ਵਾਲੀ ਚੀਜ਼ ਦੇਈਂ, ਤਾਂ ਦੇਈਂ ਦੇ ਵਿੱਚ ਜਿਹੜੀ ਸਾਊਂਡ ਇਹ ਪਿੱਛੇ ਚਲੀ ਗਈ, ਇਹ ਈੜੀ ਵਾਲੀ, ਠੀਕ ਹੈ। ਇੱਥੇ ਜਿਹੜਾ ਹੈ ਇਹਨੂੰ ਲਿਖਿਆ ਜਾਊਗਾ ਡੀ ਈ ਵਾਈ ਆਈ ਐਨ ਦੇ ਨਾਲ, ਠੀਕ ਹੈ। ਇਹ ਇਸ ਤਰ੍ਹਾਂ ਲਿਖਿਆ ਜਾਂਦਾ ਜ਼ਿਆਦਾਤਰ, ਠੀਕ। ਤਾਂ ਇਹ ਸੀਗੀਆਂ ਛੇ ਸਾਊਂਡਸ ਜਿਹੜੀਆਂ ਈੜੀ ਦੇ ਨਾਲ ਬਣਦੀਆਂ। ਤਾਂ ਨੈਕਸਟ ਸਾਊਂਡ ਆਪਣੇ ਕੋਲੇ ਹੈਗੀ ਆ ਸੱਸਾ। ਸੱਸੇ ਨੂੰ ਇੰਗਲਿਸ਼ 'ਚ ਆਪਾਂ ਐਸ ਦੇ ਨਾਲ ਲਿਖਦੇ ਹਾਂ, ਠੀਕ ਆ। ਤਾਂ ਇਹਦੇ ਨਾਲ ਟੋਟਲ ਜਿਹੜੀਆਂ ਹੈਗੀਆਂ 16 ਸਾਊਂਡਸ ਬਣਦੀਆਂ, ਲਗਾ ਮਾਤਰਾ ਜਾਂ ਲਗਾ ਅੱਖਰ ਲਾ ਕੇ ਟੋਟਲ, ਠੀਕ। ਤਾਂ ਪਹਿਲੀ ਸਾਊਂਡ ਹੈ ਸੱਸੇ ਨੂੰ ਕੰਨਾ ਲਾ ਕੇ ਸਾ, ਐਸ ਡਬਲ ਏ, ਅੰਗਰੇਜ਼ੀ 'ਚ ਇਹਨੂੰ ਇਸ ਤਰ੍ਹਾਂ ਲਿਖਿਆ ਜਾਣਾ। ਇਹਦੇ ਨਾਲ ਸ਼ਬਦ ਜਿਹੜਾ ਹੈ ਕਾਮਨ ਬਣਦਾ, ਜਿਵੇਂ ਸਾਲ, ਇਹਨੂੰ ਲਿਖਿਆ ਜਾਣਾ ਐਸ SAAL, ਠੀਕ। ਦੂਸਰੀ ਸਾਊਂਡ ਹੈ ਸੱਸੇ ਕੰਨਾ ਉੱਤੇ ਬਿੰਦੀ ਸਾਂ, ਸਾਊਂਡ ਬਣਦੀ ਹੈ ਸਾਂ, ਤਾਂ ਅੰਗਰੇਜ਼ੀ 'ਚ ਇਹਨੂੰ SAAN ਨਾਲ ਲਿਖਿਆ ਜਾਣਾ, ਠੀਕ ਹੈ। ਜਿਵੇਂ ਸ਼ਬਦ ਹੁੰਦਾ ਗਾ ਸਾਂਢ, ਸਾਂਢ, ਸਾਨ੍ਹ ਨੂੰ ਬੋਲ ਦਿੰਦੇ ਆ, ਠੀਕ ਹੈ, ਸਾਨ੍ਹ ਨੂੰ, ਝੋਟੇ ਨੂੰ ਸਾਂਢ, ਤਾਂ ਇਹ ਲਿਖਿਆ ਜਾਣਾ SAANDH, ਠੀਕ। ਤਾਂ ਤੀਸਰੀ ਸਾਊਂਡ ਹੈ ਆਪਣੇ ਕੋਲੇ ਸੱਸੇ ਨੂੰ ਸਿਹਾਰੀ ਸ, SI ਦੇ ਨਾਲ ਲਿਖਿਆ ਜਾਣਾ ਇਹਨੂੰ ਅੰਗਰੇਜ਼ੀ ਦੇ ਵਿੱਚ, ਠੀਕ ਹੈ। ਸ਼ਬਦ ਇਹਦੇ ਨਾਲ ਬਣਦਾ ਜਿਵੇਂ ਆਪਾਂ ਕਹਿੰਦੇ ਹੁੰਦੇ ਕਿ ਸਿਰਾ, ਠੀਕ ਹੈ, SIRA, SIRA। ਚੌਥੀ ਸਾਊਂਡ ਇਹਦੇ ਨਾਲ ਹੈ ਸੱਸੇ ਨੂੰ ਸਿਹਾਰੀ ਉੱਤੇ ਟਿੱਪੀ, ਠੀਕ ਹੈ, ਸੇ, ਸਾਊਂਡ ਇਹਦੀ ਬਣਦੀ ਹੈ ਸੇ, ਤਾਂ SIN ਦੇ ਨਾਲ ਇਹਨੂੰ ਅੰਗਰੇਜ਼ੀ 'ਚ ਲਿਖਿਆ ਜਾਂਦਾ। ਤਾਂ ਇਹਦੇ ਨਾਲ ਸਭ ਤੋਂ ਵੱਧ ਕਾਮਨ ਸ਼ਬਦ ਹੈ ਸਿੰਘ ਆਪਣੇ ਪੰਜਾਬ 'ਚ, ਠੀਕ ਹੈ, ਸਿੰਘ, SINGH। ਪੰਜਵੀਂ ਸਾਊਂਡ ਹੈ ਸੱਸੇ ਸਿਹਾਰੀ ਉੱਤੇ ਟਿੱਪੀ, ਠੀਕ ਹੈ, ਤਾਂ ਇਹਨੂੰ ਸਾਊਂਡ ਬਣਦੀ ਹੈ ਸੇ, ਤਾਂ SI ਦੇ ਨਾਲ ਇਹਨੂੰ ਅੰਗਰੇਜ਼ੀ 'ਚ ਲਿਖਿਆ ਜਾਣਾ। ਜਿਵੇਂ ਆਪਾਂ ਇਹਦੇ ਨਾਲ ਸ਼ਬਦ ਬਣਦਾ ਹੈਗਾ ਆਪਣੇ ਕੋਲੇ ਸਿੱਧਾ, ਠੀਕ ਹੈ, ਸਿੱਧਾ, SIDHA, ਠੀਕ। ਛੇਵੀਂ ਸਾਊਂਡ ਆਪਣੇ ਕੋਲ ਹੈਗੀ ਆ ਸੱਸੇ ਨੂੰ ਬਿਹਾਰੀ ਸੀ, ਤਾਂ ਇਹ ਜਿਹੜੀ ਬਣਦੀ ਆ SEE ਦੇ ਨਾਲ, ਠੀਕ ਹੈ। ਤਾਂ ਇਹਨੂੰ ਜਿਵੇਂ ਆਪਾਂ ਬੋਲਣਾ ਹੋਵੇ ਸੀਤਲ, ਠੀਕ ਹੈ, ਸੀਤਲ, ਸੀਤਲ ਨੂੰ ਆਪਾਂ ਬੋਲਾਂਗੇ SEETAL। ਦੇਖੋ, ਇਹ ਵੀ ਸੇਮ ਹੀ ਆ। ਜੇ ਹੁਣ ਇਹ ਸੱਸੇ ਆਹ ਸਾਊਂਡ ਜਿਹੜੀ ਹੈ ਸ਼ਬਦ ਦੇ ਪਿੱਛੇ ਆਵੇ ਤਾਂ ਉੱਥੇ ਆਮ ਤੌਰ ਤੇ ਜਿਹੜੀ ਹੈਗੀ ਆ SI ਜਾਂ SI ਨਾਲ ਲਿਖਿਆ ਜਾਊਗਾ, ਠੀਕ ਹੈ। ਤਾਂ ਜਿਵੇਂ ਆਪਾਂ ਰੱਸੀ ਸ਼ਬਦ ਲਿਖਦੇ ਹਾਂ, ਰੱਸੀ, ਠੀਕ ਹੈ, ਆਪਾਂ ਸ਼ਬਦ ਮੰਨ ਕੇ ਚੱਲੋ ਲਿਖਿਆ ਰੱਸੀ, ਠੀਕ ਹੈ, ਇਹਦੇ ਪਿੱਛੇ ਹੈਗੀ ਸਾਊਂਡ, ਤਾਂ ਇਹ ਅੰਗਰੇਜ਼ੀ 'ਚ ਬਣ ਜਾਊਗਾ RASSI, ਇੱਥੇ I ਨਾਲ ਬਣ ਗਿਆ, ਠੀਕ। ਜੇ ਪਿੱਛੇ ਹੈ ਫਿਰ I ਨਾਲ, ਜੇ ਅੱਗੇ ਹੈ ਫਿਰ EE ਨਾਲ। ਸੱਤਵੀਂ ਸਾਊਂਡ ਆਪਣੇ ਕੋਲੇ ਹੈ ਸੱਸੇ ਦੇ ਉੱਤੇ ਅੱਧਕ ਸ, ਅੰਗਰੇਜ਼ੀ 'ਚ ਇਹਨੂੰ SA ਨਾਲ ਲਿਖਿਆ ਜਾਣਾ। ਤਾਂ ਜਿਵੇਂ ਆਪਾਂ ਲਿਖਦੇ ਹੁੰਦੇ ਆ ਸ਼ਬਦ ਹੈ ਸੱਚ, SACH, ਠੀਕ। ਅੱਠਵੀਂ ਸਾਊਂਡ ਹੈ ਸੱਸੇ ਦੇ ਉੱਤੇ ਟਿੱਪੀ, ਨਾਸਕੀ ਸਾਊਂਡ ਹੈ, ਤਾਂ ਇਹਨੂੰ ਸ ਬੋਲਦੇ ਆ, ਸ, ਤਾਂ ਅੰਗਰੇਜ਼ੀ 'ਚ ਇਹਨੂੰ SAN, ਠੀਕ ਹੈ, ਲਿਖਿਆ ਜਾਂਦਾ। ਜਿਵੇਂ ਪੰਜਾਬੀ 'ਚ ਆਪਣੇ ਕੋਲੇ ਸ਼ਬਦ ਹੈ ਸੰਤ, SANT। Sandhu, Sandhu 'ਚ ਵੀ ਆਪਾਂ SAN ਹੀ ਲਿਖਦੇ ਹਾਂ, ਠੀਕ। ਨੌਵੀਂ ਆਪਣੇ ਕੋਲੇ ਸਾਊਂਡ ਹੈ ਸੱਸੇ ਦੇ ਪੈਰ 'ਚ ਔਂਕੜ ਸੁ, ਤਾਂ ਇਹਨੂੰ ਅੰਗਰੇਜ਼ੀ 'ਚ SU ਦੇ ਨਾਲ ਜਿਹੜਾ ਹੈ ਲਿਖਿਆ ਜਾਣਾ, ਠੀਕ ਹੈ। ਜਿਵੇਂ ਆਪਾਂ ਕਹਿਣਾ ਹੋਵੇ ਸੁਰ, ਸੁਰ ਸ਼ਬਦ ਹੈ SUR, ਠੀਕ। ਤਾਂ 10ਵੀਂ ਸਾਊਂਡ ਆਪਣੇ ਕੋਲੇ ਹੈ ਸੱਸੇ ਦੇ ਪੈਰ 'ਚ ਔਂਕੜ ਉੱਤੇ ਟਿੱਪੀ ਸੂ। ਇਹਦੀ ਸਾਊਂਡ ਬਣਦੀ ਹੈ ਸੂ। ਇਹਨੂੰ English 'ਚ SUN ਦੇ ਨਾਲ ਲਿਖਿਆ ਜਾਂਦਾ। ਤਾਂ ਇਹਦੇ ਨਾਲ ਆਪਣੇ ਕੋਲੇ ਕਾਮਨ ਸ਼ਬਦ ਹੈ ਸੁੰਦਰ, SUNDAR। 11ਵੀਂ ਸਾਊਂਡ ਹੈ ਸੱਸੇ ਦੇ ਪੈਰ 'ਚ ਔਂਕੜ ਉੱਤੇ ਅਧਕ ਸੂ। ਤਾਂ ਇਹਨੂੰ ਆਪਾਂ English 'ਚ SU ਦੇ ਨਾਲ ਲਿਖਦੇ ਹਾਂ। ਜਿਵੇਂ ਆਪਾਂ ਲਿਖਣਾ ਹੋਵੇ ਸੁੱਧ, ਸੁੱਧ, ਸ਼ੁੱਧ ਵਾਲਾ ਸ਼ੁੱਧ ਨਹੀਂ, ਪਿਓਰ ਵਾਲਾ ਸ਼ੁੱਧ ਨਹੀਂ ਹੈ ਇਹ, ਸੁੱਧ, ਜਿਵੇਂ ਆਪਾਂ ਕਹਿੰਦੇ ਕਿ ਸੁੱਧ ਬੁੱਧ ਗੁਆਚ ਗਈ, ਠੀਕ ਹੈ, ਹੋਸ਼ ਗੁਆਚ ਗਈ, ਸੁੱਧ। ਤਾਂ SSUDH, ਠੀਕ। 12ਵੀਂ ਸਾਊਂਡ ਹੈ ਸੱਸੇ ਦੇ ਪੈਰ 'ਚ ਦਲੈਂਕੜ ਸੂ, SOO ਅੰਗਰੇਜ਼ੀ 'ਚ ਇਹ ਲਿਖਿਆ ਜਾਣਾ, ਠੀਕ ਹੈ। ਜਿਵੇਂ ਕਹਿਣਾ ਹੋਵੇ ਸੂਤ, ਸੂਤ ਬੋਲਦੇ ਆਪਾਂ ਮਾਲਵੇ ਵਿੱਚ ਕਈ ਥਾਈਂ ਇਹਨੂੰ ਸੂਤਰ ਬੋਲਦੇ ਆ, ਠੀਕ ਹੈ। ਸੂਤਰ ਮਿਣਤੀ ਵਾਸਤੇ ਜਿਹੜਾ ਹੁੰਦਾ ਗਾ, ਸੂਤਰ ਜਾਂ ਸੂਤ, ਠੀਕ ਹੈ, SO SOOT। 13ਵੀਂ ਸਾਊਂਡ ਹੈ ਸੱਸੇ ਦੇ ਲਾਮ, ਸੱਸੇ ਦੇ ਉੱਪਰ ਲਾਮ, ਸਾਊਂਡ ਬਣਦੀ ਹੈ ਸੇ। ਅੰਗਰੇਜ਼ੀ 'ਚ ਇਹਨੂੰ SE ਨਾਲ ਲਿਖਦੇ ਆ। ਜਿਵੇਂ ਆਪਾਂ ਕਹਿੰਦੇ ਹੁੰਦੇ ਕਿ ਸੇਧ, ਸੇਧ ਲਓ, ਠੀਕ ਹੈ, ਸੇਧ, SEDH। 14ਵੀਂ ਸਾਊਂਡ ਹੈ ਸੱਸੇ ਦੇ ਉੱਪਰ ਹੂੜਾ, ਸਾਊਂਡ ਬਣਦੀ ਹੈ ਸੋ। ਤਾਂ SO ਨਾਲ ਲਿਖਿਆ ਜਾਣਾ। ਜਿਵੇਂ ਸੋਧ, ਸੋਧ ਮਤਲਬ ਕਰੈਕਸ਼ਨ ਕਰਨੀ, ਕੋਈ ਕਰੈਕਸ਼ਨ ਕਰਨੀ, ਸੋਧ ਕਰਨੀ, ਠੀਕ ਹੈ, SODH। 15ਵੀਂ ਸਾਊਂਡ ਹੈ ਸੱਸੇ ਦੇ ਉੱਪਰ ਜਦੋਂ ਆਪਾਂ ਕਨੌੜਾ ਪਾਉਂਦੇ ਆ, ਠੀਕ ਹੈ, ਤਾਂ ਸਾਊਂਡ ਬਣਦੀ ਹੈ ਸੌ। ਤਾਂ SAU ਜਿਹੜਾ ਹੈ ਲਿਖਿਆ ਜਾਂਦਾ ਇਹਨੂੰ ਅੰਗਰੇਜ਼ੀ 'ਚ। ਜਿਵੇਂ ਪੰਜਾਬੀ 'ਚ ਆਪਣੇ ਕੋਲੇ ਸ਼ਬਦ ਹੁੰਦਾ ਇਹਦੇ ਨਾਲ ਸੌਖਾ, ਠੀਕ ਹੈ, ਸੌਖਾ, ਤਾਂ ਇਹ ਲਿਖਿਆ ਜਾਊਗਾ SAUKHA, ਸੌਖਾ। ਲਾਸਟ ਸਾਊਂਡ ਇਹਦੇ ਨਾਲ ਹੈ ਸੱਸੇ ਦੇ ਉੱਪਰ ਕਨੌੜਾ ਉੱਤੇ ਬਿੰਦੀ, ਸੌ, ਠੀਕ। ਤਾਂ SAUN ਇਹ ਜਿਹੜੀ ਹੈ ਅੰਗਰੇਜ਼ੀ 'ਚ ਇਦਾਂ ਲਿਖਿਆ ਜਾਣਾ, ਠੀਕ ਹੈ। ਜਿਵੇਂ ਆਪਾਂ ਸ਼ਬਦ ਲਿਖਣਾ ਹੋਵੇ ਪੰਜਾਬੀ 'ਚ, ਆਪਣੇ ਕੋਲ ਇੱਕ ਸ਼ਬਦ ਹੈ ਸੌਂਕਣ, ਸੌਂਕਣ, ਠੀਕ ਹੈ, SAUNKAN।
HAN, ਠੀਕ ਹੈ, ਸੌਂਕਣ, ਠੀਕ। ਮੈਨੂੰ ਸੱਸੇ ਦੇ ਨਾਲ ਜਿਹੜੀਆਂ ਹੈਗੀਆਂ ਆਹ 16 ਸਾਊਂਡਸ ਹੀ ਲੱਭੀਆਂ, 16 ਧੁਨੀਆਂ ਹੀ ਲੱਭੀਆਂ। ਜੇ ਇਹਦੇ ਨਾਲ ਹੋਰ ਕੋਈ ਲਗਾ ਅੱਖਰ ਜਾਂ ਲਗਾ ਮਾਤਰ ਲਾ ਕੇ ਹੋਰ ਵੀ ਕੋਈ ਸਾਊਂਡ ਹੈ ਤਾਂ ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਿਓ, ਠੀਕ ਹੈ। ਤਾਂ ਆਹ ਸੀਗੀਆਂ ਇਹਦੇ ਨਾਲ ਜੋ ਫਿਲਹਾਲ 16 ਸਾਊਂਡਸ ਮੈਨੂੰ ਥਿਆਈਆਂ। ਤਾਂ ਲਾਸਟ ਅੱਖਰ ਹੈ ਹਾਹਾ, ਇਹਨੂੰ ਅੰਗਰੇਜ਼ੀ 'ਚ ਆਪਾਂ H ਨਾਲ ਲਿਖਦੇ ਹਾਂ। ਤਾਂ ਇਹਦੇ ਨਾਲ ਟੋਟਲ ਜਿਹੜੀ ਹੈਗੀ 20 ਸਾਊਂਡਸ ਬਣਦੀਆਂ ਜਿਹੜੀਆਂ ਮੈਨੂੰ ਲੱਭੀਆਂ। ਕੋਈ ਹੋਰ ਵੀ ਸਾਊਂਡ ਬਣਦੀ ਹੋਈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਉਹ ਕਰ ਦਿਓ ਉਹਦੇ ਬਾਰੇ, ਠੀਕ ਹੈ। ਤਾਂ ਪਹਿਲੀ ਸਾਊਂਡ ਇਹਦੇ ਨਾਲ ਹੈ ਹਾਹੇ ਨੂੰ ਕੰਨਾ, ਇਹਨੂੰ ਅੰਗਰੇਜ਼ੀ 'ਚ ਜਿਹੜਾ ਹੈ HAA ਨਾਲ ਲਿਖਿਆ ਜਾਂਦਾ, ਸਾਊਂਡ ਬਣਦੀ ਆ ਹਾ। ਤਾਂ ਇਹਦੇ ਨਾਲ ਕਾਮਨ ਸ਼ਬਦ ਜਿਹੜਾ ਆਪਣੇ ਵਰਤਿਆ ਜਾਂਦਾ ਉਹ ਹੈ ਹਾਰ, ਠੀਕ ਹੈ, HAAR। ਦੂਸਰੀ ਸਾਊਂਡ ਇਹਦੇ ਨਾਲ ਹੈ ਹਾਹੇ ਕੰਨਾ ਉੱਤੇ ਬਿੰਦੀ ਹਾਂ, ਤਾਂ ਅੰਗਰੇਜ਼ੀ 'ਚ ਇਹਨੂੰ HAAN ਨਾਲ ਲਿਖਿਆ ਜਾਂਦਾ, ਠੀਕ ਹੈ। ਜਿਵੇਂ ਇੱਕ ਸ਼ਬਦ ਹੈ ਆਪਣੇ ਕੋਲੇ ਹਾਂਡੀ, ਠੀਕ ਹੈ, ਹਾਂਡੀ ਸ਼ਬਦ ਜਿਹੜਾ ਹੈ ਇਸ ਤਰ੍ਹਾਂ ਲਿਖਿਆ ਜਾਣਾ HAANDI, ਠੀਕ ਹੈ, ਹਾਂਡੀ। ਤਾਂ ਤੀਸਰੀ ਸਾਊਂਡ ਹੈ ਆਪਣੇ ਕੋਲੇ ਹਾਹੇ ਦੇ ਪੈਰ 'ਚ ਔਂਕੜ ਹੁ, ਤਾਂ ਅੰਗਰੇਜ਼ੀ 'ਚ ਇਹਨੂੰ HU ਨਾਲ ਲਿਖਿਆ ਜਾਣਾ। ਜਿਵੇਂ ਸ਼ਬਦ ਹੁੰਦਾ ਆਪਣੇ ਕੋਲੇ ਹੁਕਮ, ਠੀਕ ਹੈ, HUKAM, ਹੁਕਮ। ਚੌਥੀ ਸਾਊਂਡ ਹੈ ਹਾਹੇ ਦੇ ਪੈਰ 'ਚ ਔਂਕੜ ਉੱਤੇ ਟਿੱਪੀ ਹੂੰ, ਸਾਊਂਡ ਬਣਦੀ ਆ ਹੂੰ, ਤਾਂ HUN ਇਹਦੇ ਨਾਲ ਲਿਖਿਆ ਜਾਣਾ ਇਹਨੂੰ ਅੰਗਰੇਜ਼ੀ 'ਚ। ਇਹਦੇ ਨਾਲ ਮੈਨੂੰ ਕੋਈ ਬਹੁਤੇ ਸ਼ਬਦ ਜਿਹੜੇ ਥਿਆਏ ਨਹੀਂ। ਇੱਕ ਆਮ ਆਪਣੇ ਸ਼ਬਦ ਹੈ, ਐਕਚੁਅਲੀ ਗੋਤ ਹੈ, ਸਰਨੇਮ ਆ ਹੁੰਦਲ, ਠੀਕ ਹੈ। ਹੁੰਦਲ ਸ਼ਬਦ ਜਿਹੜਾ ਹੈ ਆਪਾਂ ਆਮ ਇੱਦਾਂ ਲਿਖ ਦਿੰਦੇ ਹਾਂ, ਠੀਕ। ਤਾਂ ਪੰਜਵੀਂ ਸਾਊਂਡ ਇਹਦੇ ਨਾਲ ਹੈ ਹਾਹੇ ਦੇ ਪੈਰ 'ਚ ਔਂਕੜ ਉੱਤੇ ਅੱਧਕ ਹੁ, ਤਾਂ ਅੰਗਰੇਜ਼ੀ 'ਚ ਇਹਨੂੰ HU ਨਾਲ ਲਿਖਿਆ ਜਾਣਾ। ਤਾਂ ਇਹਦੇ ਵਾਸਤੇ ਇੱਕ ਸ਼ਬਦ ਹੈ ਜਿਵੇਂ ਹੁੱਕਾ, HUKKA, ਹੁੱਕਾ, ਠੀਕ ਹੈ। ਛੇਵੀਂ ਹੈ ਹਾਹੇ ਦੇ ਉੱਤੇ ਟਿੱਪੀ ਹ, ਸਾਊਂਡ ਬਣਦੀ ਆ ਹ, ਤਾਂ ਅੰਗਰੇਜ਼ੀ 'ਚ ਇਹਨੂੰ HAN ਜਿਹੜਾ ਹੈ ਲਿਖਿਆ ਜਾਣਾ, ਠੀਕ ਹੈ। ਜਿਵੇਂ ਇਹਦੇ ਨਾਲ ਸ਼ਬਦ ਬਣਦਾ ਇੱਕ ਹੰਸ, HANS, ਹੰਸ। ਸੱਤਵਾਂ ਹੈ ਹਾਹੇ ਦੇ ਉੱਤੇ ਅੱਧਕ ਹ, ਤਾਂ ਅੰਗਰੇਜ਼ੀ 'ਚ ਇਹਨੂੰ HA ਨਾਲ ਲਿਖਿਆ ਜਾਣਾ, ਠੀਕ ਹੈ। ਸ਼ਬਦ ਇਹਦੇ ਨਾਲ ਹੈ ਹੱਕ, HAKK, ਠੀਕ, ਹੱਕ। ਤਾਂ ਅੱਠਵੀਂ ਸਾਊਂਡ ਹੈ ਹਾਹੇ ਨੂੰ ਸਿਹਾਰੀ ਹ, ਤਾਂ HI ਦੇ ਨਾਲ ਇਹਨੂੰ ਅੰਗਰੇਜ਼ੀ 'ਚ ਲਿਖਿਆ ਜਾਂਦਾ। ਤਾਂ ਪੰਜਾਬੀ 'ਚ ਇਹਦੇ ਨਾਲ ਸ਼ਬਦ ਹੈ ਹਿਰਨ, ਠੀਕ ਹੈ, HIRAN, ਹਿਰਨ। ਨੌਵਾਂ ਸਾਊਂਡ ਹੈ ਇਹਦੇ ਨਾਲ ਹਾਹੇ ਨੂੰ ਸਿਹਾਰੀ ਉੱਤੇ ਟਿੱਪੀ ਹਿ, ਤਾਂ ਅੰਗਰੇਜ਼ੀ 'ਚ ਇਹਨੂੰ HIN ਦੇ ਨਾਲ ਲਿਖਿਆ ਜਾਣਾ। ਇਹਦੇ ਨਾਲ ਆਪਣੇ ਕੋਲੇ ਸ਼ਬਦ ਹੈ ਹਿੰਸਾ, ਠੀਕ ਹੈ, HINSA, ਹਿੰਸਾ। 10ਵੀਂ ਆਪਣੇ ਕੋਲੇ ਸਾਊਂਡ ਹੈ ਹਾਹੇ ਨੂੰ ਸਿਹਾਰੀ ਉੱਤੇ ਅੱਧਕ ਹ, ਤਾਂ ਅੰਗਰੇਜ਼ੀ 'ਚ ਇਹਨੂੰ HI ਦੇ ਨਾਲ ਲਿਖਿਆ ਜਾਣਾ। ਜਿਵੇਂ ਆਪਾਂ ਸ਼ਬਦ ਹੈ ਲਿਖਣਾ ਹੋਵੇ ਹਿੱਸਾ, ਠੀਕ ਹੈ, ਹਿੱਸਾ ਸ਼ਬਦ ਨੂੰ ਆਪਾਂ HISSA, ਹਿੱਸਾ ਇਦਾਂ ਲਿਖਾਂਗੇ। 11ਵੀਂ ਸਾਊਂਡ ਇਹਦੇ ਨਾਲ ਹੈ ਹਾਹੇ ਨੂੰ ਬਿਹਾਰੀ ਹੀ, ਤਾਂ ਇਹਨੂੰ ਅੰਗਰੇਜ਼ੀ 'ਚ HEE ਦੇ ਨਾਲ ਲਿਖਿਆ ਜਾਂਦਾ, ਠੀਕ ਹੈ, ਜਦੋਂ ਸਾਊਂਡ ਮੂਹਰੇ ਹੋਵੇ। ਜਿਵੇਂ ਆਪਣੇ ਕੋਲੇ ਸ਼ਬਦ ਹੈ ਹੀਰ, ਤਾਂ ਇਹਨੂੰ ਅੰਗਰੇਜ਼ੀ 'ਚ ਆਪਾਂ HEER, ਠੀਕ ਹੈ, ਇਦਾਂ ਲਿਖਦੇ ਆ ਜਦੋਂ ਸਾਊਂਡ ਜਿਹੜੀ ਹੈ ਮੂਹਰੇ ਹੋਵੇ ਸ਼ਬਦ ਦੇ। ਹੁਣ ਮੰਨ ਕੇ ਚੱਲੋ ਕਈ ਵਾਰੀ ਇਹ ਪਿੱਛੇ ਆ ਜੀ, ਜਿਵੇਂ ਸ਼ਬਦ ਆਪਣੇ ਕੋਲੇ ਬਣ ਗਿਆ ਰਾਹੀ, ਇਹਦੇ 'ਚ ਹੁਣ ਇਹ ਸਾਊਂਡ ਪਿੱਛੇ ਆ ਗਈ, ਤਾਂ ਹੁਣ ਇੱਥੇ ਇਹ ਲਿਖਿਆ ਕਿਵੇਂ ਜਾਊ? RAAHI। ਤਾਂ ਹੁਣ ਬੇਸਿਕਲੀ HI ਦੇ ਨਾਲ ਬਣਦੇ ਆ ਇਹ ਸਾਊਂਡ, ਠੀਕ। ਤਾਂ 12ਵੀਂ ਸਾਊਂਡ ਹੈ ਹਾਹੇ ਦੇ ਪੈਰ 'ਚ ਜਿਹੜੀ ਹੈ ਦੁਲੈਂਕੜ ਹੂ, ਅੰਗਰੇਜ਼ੀ 'ਚ HOO, ਜਿਵੇਂ ਆਪਾਂ ਲਿਖਦੇ ਹਾਂ ਹੂਕ, ਠੀਕ ਹੈ, HOOK, ਹੂਕ। 13ਵੀਂ ਸਾਊਂਡ ਹੈ ਹਾਹੇ ਦੇ ਪੈਰ 'ਚ ਦੁਲੈਂਕੜ ਉੱਤੇ ਟਿੱਪੀ ਹੂੰ, ਤਾਂ HOON ਅੰਗਰੇਜ਼ੀ 'ਚ, ਠੀਕ ਹੈ, ਹੂਕ, ਇੱਕ ਸ਼ਬਦ ਹੁੰਦਾ ਹੂਕ, ਤੇ ਇਹਨੂੰ ਅੰਗਰੇਜ਼ੀ 'ਚ HOONK ਇਦਾਂ ਲਿਖਿਆ ਜਾਣਾ। 14ਵੀਂ ਸਾਊਂਡ ਹੈ ਹਾਹੇ ਦੇ ਉੱਤੇ ਲਾਮ ਹੇ, ਤਾਂ HE ਅੰਗਰੇਜ਼ੀ 'ਚ ਇਹਨੂੰ ਇਦਾਂ ਲਿਖਿਆ ਜਾਣਾ, ਠੀਕ ਹੈ। ਜਿਵੇਂ ਆਪਣੇ ਕੋਲ ਸ਼ਬਦ ਹੈ ਹੇਗ, HEK, ਹੇਕ। 15ਵੀਂ ਸਾਊਂਡ ਹੈ ਹਾਹੇ ਦੇ ਉੱਤੇ ਦਲਾਮ, ਸਾਊਂਡ ਬਣਦੀ ਹੈ ਹੈ, ਤਾਂ HAI, ਠੀਕ ਹੈ। ਤਾਂ ਇਹਦੇ ਨਾਲ ਆਪਣੇ ਕੋਲੇ ਸ਼ਬਦ ਹੈਰਾਨ, ਮੈਨੂੰ ਕੋਈ ਹੋਰ ਸੂਟੇਬਲ ਜਿਹਾ ਸ਼ਬਦ ਇੱਥੇ ਆਇਆ ਨਹੀਂ, ਸ਼ਬਦ ਆਪਣੇ ਕੋਲੇ ਹੈ ਹੈਰਾਨ, ਠੀਕ ਹੈ, HAIRAAN, ਹੈਰਾਨ, ਠੀਕ ਹੈ, ਹੈਰਾਨ। 16ਵੀਂ ਸਾਊਂਡ ਹੈ ਹਾਹੇ ਦੇ ਨਾਲ ਦਲਾਮ ਉੱਤੇ ਜਿਹੜੀ ਹੈ ਬਿੰਦੀ ਹੈ, ਤਾਂ ਅੰਗਰੇਜ਼ੀ 'ਚ ਇਹਨੂੰ HAIN ਇਦਾਂ ਲਿਖਿਆ ਜਾਣਾ, ਠੀਕ ਹੈ। ਜਿਵੇਂ ਆਪਣੇ ਕੋਲੇ ਸ਼ਬਦ ਹੋ ਗਿਆ ਹੈਂਕੜ, ਹੈਂਕੜ, HAINKAD, ਹੈਂਕੜ, ਠੀਕ ਹੈ। 17ਵੀਂ ਸਾਊਂਡ ਹੈ ਹਾਏ ਦੇ ਉੱਤੇ ਹੋੜਾ ਹੋ, ਅੰਗਰੇਜ਼ੀ 'ਚ ਇਹਨੂੰ HO ਨਾਲ ਲਿਖਿਆ ਜਾਂਦਾ। ਜਿਵੇਂ ਆਪਣੇ ਕੋਲੇ ਸ਼ਬਦ ਹੈ ਪੰਜਾਬੀ ਦਾ ਹੋਸ਼, ਠੀਕ ਹੈ, HOSH, ਹੋਸ਼। ਤਾਂ 18ਵੀਂ ਸਾਊਂਡ ਹੈ ਹਾਹੇ ਦੇ ਉੱਤੇ ਹੋੜਾ, ਉੱਤੇ ਬਿੰਦੀ, ਹੋਂ। ਅੰਗਰੇਜ਼ੀ ਜਿਹਨੂੰ HON ਇਹਦੇ ਨਾਲ ਲਿਖਿਆ ਜਾਣਾ, ਠੀਕ ਹੈ। ਪੰਜਾਬੀ 'ਚ ਮੈਨੂੰ ਇਸ ਸਾਊਂਡ ਦੇ ਨਾਲ ਕੋਈ ਜਿਹੜਾ ਹੈ ਸ਼ਬਦ ਥਿਆਇਆ ਨਹੀਂ, ਪਰ ਆਪਾਂ ਇੱਕ ਸ਼ਬਦ ਵਰਤਦੇ ਹਾਂ ਹੋਂਠ, ਬੁੱਲ੍ਹਾਂ ਨੂੰ ਕਹਿ ਦਿੰਦੇ ਆ, ਵੈਸੇ ਹਿੰਦੀ ਦਾ ਸ਼ਬਦ ਆ, ਪਰ ਆਪਾਂ ਕਈ ਵਾਰੀ ਗਾਣਿਆਂ ਗੂਣਿਆਂ 'ਚ ਵਰਤਿਆ ਜਾਂਦਾ ਰਿਹਾ ਪੁਰਾਣੇ ਵੇਲੇ 'ਚ, ਹੈ ਨਾ, ਹੋਂਠ। ਤਾਂ ਹੋਂਠ ਨੂੰ ਆਪਾਂ HONTH ਇੱਦਾਂ ਲਿਖਾਂਗੇ। 19ਵੀਂ ਸਾਊਂਡ ਹੈ ਆਪਣੇ ਕੋਲੇ ਹਾਹੇ ਦੇ ਉੱਤੇ ਕਨੌੜਾ, ਹੌ। ਤਾਂ ਅੰਗਰੇਜ਼ੀ 'ਚ ਇਹਨੂੰ HAU ਇੱਦਾਂ ਲਿਖਿਆ ਜਾਣਾ, ਠੀਕ ਹੈ। ਜਿਵੇਂ ਆਪਣੇ ਕੋਲੇ ਸ਼ਬਦ ਹੈ ਅੰਗਰੇਜ਼ੀ ਪੰਜਾਬੀ 'ਚ ਹੌਲਾ, ਹੌਲਾ, ਹਲਕਾ, ਤਾਂ ਇਹਨੂੰ ਅੰਗਰੇਜ਼ੀ 'ਚ HAULA ਐਂ ਲਿਖਿਆ ਜਾਊਗਾ, ਠੀਕ ਹੈ। ਤਾਂ 20ਵੀਂ ਸਾਊਂਡ ਜਿਹੜੀ ਹੈ ਇਹਦੇ ਨਾਲ ਹਾਏ ਦੇ ਉੱਤੇ ਕਨੌੜਾ, ਉੱਤੇ ਬਿੰਦੀ, ਹੌ, ਠੀਕ। ਅੰਗਰੇਜ਼ੀ 'ਚ ਇਹਨੂੰ HAUN ਇੱਦਾਂ ਲਿਖਿਆ ਜਾਣਾ। ਜਿਵੇਂ ਸ਼ਬਦ ਹੈ ਆਪਣੇ ਕੋਲੇ ਹੌਸਲਾ, ਕਈ ਲੋਕ ਇਹਨੂੰ ਹੌਸਲਾ ਬੋਲਦੇ ਆ, ਮਤਲਬ ਬਿਨਾਂ ਬਿੰਦੀ ਤੋਂ, ਕਈ ਇਹਨੂੰ ਬਿੰਦੀ ਦੇ ਨਾਲ ਬੋਲਦੇ ਆ, ਪਰ ਇਹਨੂੰ ਸਮਝਣ ਵਾਸਤੇ ਆਪਾਂ ਐਗਜ਼ਾਮਪਲ ਦੇ ਤੌਰ ਤੇ ਬਿੰਦੀ ਵਾਲਾ ਹੀ ਵਰਤਦੇ ਹਾਂ, ਹੌਸਲਾ, ਠੀਕ, ਹੌਸਲਾ। ਤਾਂ ਇਹਨੂੰ ਅੰਗਰੇਜ਼ੀ 'ਚ HAUNSLA, ਹੌਸਲਾ, ਠੀਕ ਹੈ। ਤਾਂ ਹਾਹੇ ਦੇ ਨਾਲ ਸਭ ਤੋਂ ਵੱਧ ਸਾਊਂਡ ਬਣਦੀ ਹੈ 20। ਜੇ ਕੋਈ ਹੋਰ ਵੀ ਸਾਊਂਡ ਬਣਦੀ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਦਿਓ। ਹੋ ਸਕਦਾ ਬਹੁਤ ਸਾਰੀਆਂ ਸਾਊਂਡਸ ਮੇਰੇ ਤੋਂ ਜਿਹੜੀਆਂ ਹੈਗੀਆਂ ਮਿਸ ਹੋ ਗਈਆਂ ਹੋਣ, ਮੇਰੇ ਧਿਆਨ 'ਚ ਨਾ ਆਈਆਂ ਹੋਣ, ਠੀਕ। ਤਾਂ ਗਿਆਨ 'ਚ ਵਾਧਾ ਕਰ ਦਿਓ ਮੇਰੇ ਵੀ, ਕੋਈ ਸਾਊਂਡ ਰਹਿ ਗਈ ਹੈ ਤਾਂ ਉਹਨੂੰ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਦਿਓ। ਤਾਂ ਇਹ ਸੀਗੀਆਂ ਅੱਜ ਦੀ ਕਲਾਸ 'ਚ ਆਪਾਂ ਜਿਹੜੀਆਂ ਹੈਗੀਆਂ ਪਹਿਲੀਆਂ ਪੰਜ ਜਿਹੜੇ ਹੈਗੇ ਆ ਅੱਖਰਾਂ ਦੀਆਂ ਅਲੱਗ-ਅਲੱਗ ਸਾਊਂਡਸ, ਉਹਨਾਂ ਨਾਲ ਬਣਨ ਵਾਲੇ ਸ਼ਬਦ, ਇਹ ਅੱਜ ਕੀਤੇ ਆ, ਊੜਾ, ਆੜਾ, ਈੜੀ, ਸੱਸਾ, ਹਾਹਾ। ਇਹ ਕਲਾਸ ਅਗਰ ਵਧੀਆ ਰਿਸਪੌਂਸ ਹੁੰਦਾ ਤਾਂ ਅਗਲੀ ਕਲਾਸ ਦੇ ਵਿੱਚ ਆਪਾਂ ਅਗਲੇ ਪੰਜ ਅੱਖਰ ਜਿਹੜੇ ਹੈਗੇ ਆ 35 ਦੇ, ਕੱਕੇ ਵਾਲੀ ਲਾਈਨ ਦੇ, ਉਹ ਕਰਾਂਗੇ ਤੇ ਉਹਨਾਂ ਦੀਆਂ ਅਲੱਗ-ਅਲੱਗ ਸਾਊਂਡਸ, ਉਹਨਾਂ ਨਾਲ ਬਣਨ ਵਾਲੇ ਸ਼ਬਦ ਇਹ ਕਰਾਂਗੇ, ਠੀਕ ਹੈ। ਤਾਂ ਅਗਰ ਅੱਜ ਦੀ ਕਲਾਸ ਪਸੰਦ ਆਈ ਹੋਵੇ ਤਾਂ ਕਲਾਸ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.